ਦੁਨੀਆ ਭਰ ਦੇ ਵਿੱਚ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਹੈ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨ ਦੇ ਲਈ ਨਾਵਾ ਬਲੌਕ ਦੇ ਪਿੰਡ ਕਲਰ ਮਾਚੂੜੇ ਦੇ ਵਿਖੇ ਪੰਜਾਬ ਸਰਕਾਰ ਦੇ ਸਹਿਯੋਗ ਸਦਕਾ ਪਿੰਡਵੀ ਪੰਚਾਇਤ ਦੇ ਵੱਲੋਂ ਵੱਖਰੀ ਪਹਿਲ ਕਦਮੀ ਕੀਤੀ ਗਈ ਹੈ ਪਿੰਡ ਦੇ ਬਾਹਰ ਮੇਨ ਰੋਡ ਤੇ ਪੰਜਾਬੀ ਮਾਂ ਬੋਲੀ ਦੇ ਗੁਰਮੁਖੀ ਅੱਖਰ ਦੇ ਨਾਲ ਬੱਸ ਸਟਾਪ ਬਣਾਇਆ ਗਿਆ ਹੈ ਜਿਸ ਦੇ ਵਿੱਚ ਔਰਤਾਂ ਤੇ ਮਰਦਾਂ ਦੇ ਲਈ ਬਾਥਰੂਮ ਦੀ ਵੀ ਸਹੂਲਤ ਦੇ ਨਾਲ ਬੱਚਿਆਂ ਦੇ ਖੇਡਣ ਦੇ ਲਈ ਝੂਲੇ ਵੀ ਬਣਾਏ ਗਏ ਨੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਵੇਖ ਕੇ ਪਿੰਡ ਵਾਸੀ ਵੀ ਖੁਸ਼ ਹਨ ਹਲਕਾ ਵਿਧਾਇਕ ਦੇਵਮਾਨ ਦੇ ਵੱਲੋਂ ਰਸਮੀ ਤੌਰ ਤੇ ਪਾਸੋਂ ਦੇ ਮੁਖਬਰ ਗਏ ਜੀ ਇਹਦੇ ਤੇ ਖੱਟੜਾ ਕਲੋਨੀ ਦੀ ਪੰਚਾਇਤ ਵੱਲੋਂ ਜਿਹਦੇ ਨਾਲ ਕੰਡਰ ਮਦਰੀ ਜਿਹੜਾ ਪੰਡਾ ਜੀ ਇਹ ਵੀ ਨਾਲ ਅਟੈਚ ਹੈ ਪਰ तकरीबन 4 ਲੱਖ ਵੀ ਲੱਗਦੇ ਨਾਲ ਇੱਥੇ ਬੱਸ ਸਟੈਂਡ ਜਿਹੜਾ ਜੀ ਇਹੋ ਤਿਆਰ ਕੀਤਾ ਗਿਆ ਪਰ ਬੱਸ ਸਟੈਂਡ ਦੇ ਵਿੱਚ ਖਾਸ ਕਰਕੇ ਬੀਬੀਆਂ ਵਾਸਤੇ ਰੋਗਨੀ ਵਾਸ਼ਿੰਗ ਦੀ ਸਹੂਲਤ ਬੱਬਾ ਵਾਸਤੇ ਵਾਸ਼ਿੰਗ ਦੀ ਸਹੂਲਤ

ਇਹ ਸਭੀ ਕੋਸ਼ਿਸ਼ ਹੈ ਕਿ ਜਿੰਨੇ ਇਸ ਰੋਡ ਦੇ ਉੱਪਰ ਜਿਵੇਂ ਸਹੌਲੀ ਪਿੰਡ ਆ ਗਿਆ ਚਾਸਵਾਲਾ ਪਿੰਡ ਹੈ ਤੇ ਇਹ ਸਾਰੇ ਪਿੰਡਾਂ ਨੂੰ ਇਸ ਤਰੀਕੇ ਦੇ ਅੱਛੇ ਬੱਸ ਸੈਂਟਰ ਜਿਹੜੀ ਆਏ ਬਣਾ ਕੇ ਤੇ ਆਪਾਂ ਕੋਈ ਪਾ ਕੇ ਸੰਗਤ ਨੂੰ ਇਹ ਵੀ ਸਹੂਲਤ ਆਵੇ ਇਹ ਪਿੰਡ ਵੀ ਚੈਲ ਕਰ ਲਈ ਕਿ ਕੀ ਲੱਗਦਾ ਪਹਿਲਾਂ ਸਰਕਾਰ ਆਏ ਜਾਂ ਨਿੱਤਰਕਾਰਨ ਕੋਈ ਜਪੰਚਾ ਸਾਡੇ ਸਰਪੰਚ ਸਾਹਿਬ ਜੀ ਗੁਰਦੀਪਪੁਰ ਕਲਰਬਾਜਰੀ ਜੀ ਇਹਨਾਂ ਦੀ ਬਹੁਤ ਵੱਡੀ ਇਹ ਸੋਚ ਆ ਔਰ ਇਹਨਾਂ ਦੇ ਤੱਕ ਨਾਲ ਸੰਗਤਸੀ ਕਲਰਬਾਜਰੀ ਔਰ ਸੈਕਟੀ ਸਰਵਨ ਸਾਰੇ ਸਰੀਕੀ ਟੀਮ ਦਾ ਬਹੁਤ ਵੱਡਾ ਯੋਗਦਾਨ ਇਹਨਾਂ ਦੀ ਸੋਚ ਸੀ ਕਿ ਜਿਵੇਂ ਸਰਪੰਚ ਬਣਾਂਗੇ ਅਸੀਂ ਆਪਣੇ ਪਿੰਡ ਲਈ ਕੁਝ ਕਰਾਂਗੇ ਔਰ ਇਸ ਤੋਂ ਲਾਵਾ ਅੰਦਰ ਕੁਝ ਗੜੀਆਂ ਦਾ ਵੀ ਕੰਮ ਸੀਗਾ ਜੀ ਉਹ ਵੀ ਜਿਹੜਾ ਕੰਮ ਕੰਪਲੀਟ ਹੋ ਗਿਆ ਉਹ ਵੀ ਜਿਹੜਾ ਉਹਦੇ ਨਾਲ ਕਰਾਂਗੇ ਸੋ ਹਰ ਇੱਕ ਸਰਪੰਚ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਕਿ ਜਦੋਂ ਵੋਟਾਂ ਪੈਂਦੀਆਂ ਨੇ ਠੀਕ ਹੈ ਜਿੱਤ ਹਾਰ ਬਣੀ ਹੋਈ ਹੈ ਕੋਈ ਜਿੱਤ ਗਿਆ ਕੋਈ ਹਾਰ ਗਿਆ ਪਰ ਜਿੱਤਣ ਤੋਂ ਬਾਅਦ ਜਿਹੜਾ ਮਕਸਦ ਹੈ ਜੀ ਉਹ ਡਵੈਲਪਮੈਂਟ ਆ ਉਹ ਡਵੈਲਪਮੈਂਟ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਉਹਦੀ ਜਿਹੜਾ ਬੈਨੀਫਿਟ ਹੁੰਦਾ